ਇਹ ਟੈਨਸ਼ਨ ਦਾ ਬੋਝ ਤੇ ਤੁਸੀਂ ਲਿੱਤਾ ਨਾ ਕਿ ਮੇਰੇ ਕੰਮ ਨਹੀਂ ਹੋਣੇ, ਮੇਰੇ ਅੰਦਰ ਕਾਬਲੀਅਤ ਨਹੀਂ ਹੈਗੀ, ਮੈਂ ਪਿੱਛੇ ਹੀ ਰਹਿਣਾ। ਮਹਾਰਾਜ ਨੇ ਤਾਂ ਬਹੁਤ ਵਧੀਆ ਸੋਚਿਆ ਹੈ ਜੀ। ਇਹ ਤੁਸੀਂ ਉਹ ਬਸ ਸੋਚ ਕੇ ਬੈਠੇ ਹੋ। ਇਹ ਜਿਹੜਾ ਨੇਗੇਟਿਵਿਟੀ ਦਾ ਜਿਹੜਾ ਸਾਰਾ ਚੱਕਰ ਵੀ ਉਹ ਤੁਹਾਡੇ ਦਿਮਾਗ 'ਚ ਘੁੰਮ ਰਿਹਾ। ਮਾਲਕ ਨੇ ਬਹੁਤ ਵਧੀਆ ਸੋਚਿਆ, ਪਰ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਏਗਾ ਕਿ ਇਹ ਨੇਗੇਟਿਵਿਟੀ 'ਚੋਂ ਬਾਹਰ ਆਉਣਾ ਪਏਗਾ, ਆਪਣੇ ਤੇ ਭਰੋਸਾ ਕਰਨਾ ਪਏਗਾ। ਆਪਣੇ ਤੇ ਭਰੋਸਾ ਕਰੋਗੇ ਜਿੰਨੀ ਦੇਰ ਤੱਕ, ਫੇਰ ਹੀ ਤਾਂ ਮਾਲਕ ਤੁਹਾਨੂੰ ਅੱਗੇ ਲੈ ਕੇ ਜਾਏਗਾ ਨਾ। ਜਿਹੜਾ ਰੋਜ਼ ਹੀ ਆਪਣੇ ਆਪ ਨੂੰ ਪਿੱਛੇ ਪਾਈ ਜਾਏਗਾ, ਕਿਸੇ ਸਹਾਰਿਆਂ ਦੀ ਉਮੀਦ 'ਚ ਰਹੇਗਾ ਕਿ ਇਹ ਮੇਰਾ ਕੰਮ ਕਰਾ ਦੇ, ਉਹ ਮੇਰਾ ਕੰਮ ਕਰਾ ਦੇ, ਤਾਂ ਫਿਰ ਉਹ ਆਪ ਅੱਗੇ ਕਿੱਦਾਂ ਵਧੇਗਾ? ਸਮਾਂ ਤੁਹਾਡੇ ਤੇ ਹੈ, ਹਾਲਾਤ ਤੁਹਾਡੇ ਤੇ ਹੈ। ਇੰਨੀ ਦਿਮਾਗ 'ਚ ਗੱਲ ਰੱਖਿਆ ਕਰੋ, ਕੱਢਣੇ ਵੀ ਤੁਹਾਨੂੰ ਹੀ ਪੈਣੇ। ਪਰਮਾਤਮਾ ਵੀ ਉਹਨਾਂ ਦਾ ਸਹਾਰਾ ਬਣਦਾ ਜਿਹੜੇ ਆਪਣਾ ਸਹਾਰਾ ਆਪ ਬਣਦੇ, ਜਿਨ੍ਹਾਂ ਦੇ ਮਨ 'ਚ ਵਿਸ਼ਵਾਸ ਹੁੰਦਾ ਕਿ ਕੋਈ ਗੱਲ ਨਹੀਂ, ਮੇਰਾ ਗੁਰੂ ਬੈਠਾ, ਮੇਰੇ ਮਹਾਰਾਜ ਜੀ ਨੇ ਬਹੁਤ ਵਧੀਆ ਸੋਚਿਆ, ਆਪਾਂ ਮਿਹਨਤ ਕਰਦੇ ਰਹਿਣੀ ਆਪਣੀ, ਆਪਾਂ ਨਹੀਂ ਪਿੱਛੇ ਹੋਣਾ। ਮਾਲਕ ਕਰੇਗਾ ਤੁਹਾਡੇ ਲਈ, ਕਿਉਂ ਨਹੀਂ ਕਰੇਗਾ? ਤੁਸੀਂ ਆਪਣੀ ਸੋਚਾਂ ਦੇ ਬੋਝ 'ਚੋਂ ਬਾਹਰ ਆਉਣਾ, ਤੁਹਾਨੂੰ ਆਪ ਹੀ ਆਉਣਾ ਪੈਣਾ। ਘਬਰਾਹਟ ਜੇ ਹੋ ਰਹੀ ਹੈ, ਮਨ ਘਬਰਾ ਰਿਹਾ ਬਾਰ-ਬਾਰ, ਤੇ ਆਪਣੇ ਗੁਰੂ ਮਹਾਰਾਜ ਜੀ ਦੇ ਅੱਗੇ ਜਾ ਕੇ ਬਹਿ ਜਾਇਆ ਕਰੋ। ਨਾ ਕਿਸੇ ਹੋਰ ਨਾਲ ਗੱਲ ਕਰੋ, ਨਾ ਕਿਸੇ ਹੋਰ ਨੂੰ ਆਪਣਾ ਦੁੱਖ ਸੁਣਾਓ, ਨਾ ਤਕਲੀਫ ਦੱਸੋ ਕਿਸੇ ਨੂੰ। ਮਾਲਕ ਤਾਂ ਜਾਨੀ ਜਾਨ ਆ ਨਾ ਜੀ, ਉਹ ਤਾਂ ਤੁਹਾਨੂੰ ਸੰਭਾਲ ਹੀ ਲਏਗਾ, ਭਾਵੇਂ ਜਿੱਥੇ ਮਰਜ਼ੀ ਫਸੇ ਹੋਵੋ। ਉਹ ਤਾਂ ਨਹੀਂ ਬਾਂਹ ਪਿੱਛੇ ਕਰ ਲਏਗਾ ਕਿ ਇਹ ਤਾਂ ਬਹੁਤ ਮੁਸ਼ਕਲਾਂ 'ਚ ਫਸ ਗਿਆ, ਮੈਂ ਇਹਦਾ ਸਹਾਰਾ ਛੱਡ ਦੇਣਾ। ਇੱਕੋ ਹੀ ਸਹਾਰਾ ਤੁਹਾਡਾ ਜ਼ਿੰਦਗੀ 'ਚ ਹੈਗਾ, ਤੁਹਾਡਾ ਗੁਰੂ, ਜਿਹਨੇ ਤੁਹਾਨੂੰ ਕਦੇ ਨਹੀਂ ਜੇ ਇਕੱਲਾ ਛੱਡਣਾ। ਭਾਵੇਂ ਮੈਂ ਕਹਿੰਦਾ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਭਿਆਨਕ ਤੋਂ ਭਿਆਨਕ, ਕਠਿਨ ਤੋਂ ਕਠਿਨ ਸਮਾਂ ਹੋਵੇ, ਸਾਰੀ ਦੁਨੀਆ ਪਿੱਛੇ ਹੋ ਗਈ ਹੋਵੇ, ਇੱਕ ਸਹਾਰਾ ਜਿਹੜਾ ਤੁਹਾਨੂੰ ਬਚਾਉਂਦਾ ਹੁੰਦਾ ਨਾ, ਉਹ ਹੁੰਦਾ ਜੇ ਤੁਹਾਡਾ ਮਾਲਕ। ਤੁਸੀਂ ਮਹਿਸੂਸ ਕਰੋ ਨਾ ਕਰੋ, ਗੱਲ ਵੱਖਰੀ ਏ, ਉਹ ਨਹੀਂ ਜੇ ਸਾਥ ਛੱਡਦਾ। ਨਹੀਂ ਵੀ ਮੰਨੋਗੇ ਉਹਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਭਾਵੇਂ ਰੋਜ਼ ਗਿਲੇ ਸ਼ਿਕਵੇ ਕਰਦੇ ਹੋਵੋ, ਰੋਜ਼ ਕਲਪਦੇ ਹੋਵੋ ਕਿ ਰੱਬਾ ਮੈਂ ਤੈਨੂੰ ਇੰਨਾ ਮੰਨਣਾ, ਦੁਨੀਆ ਦਾ ਨਾਸਤਿਕ ਆ, ਦੁਨੀਆ ਰੱਬ ਨੂੰ ਵੀ ਗਲਤ ਕਹਿੰਦੀ ਆ, ਉਹਨਾਂ ਦਾ ਚੰਗਾ ਹੋਈ ਜਾਂਦਾ, ਮੇਰਾ ਨਹੀਂ ਚੰਗਾ ਕਰਦਾ ਪਿਆ। ਤੁਸੀਂ ਜਿੰਨਾ ਮਰਜ਼ੀ ਰੁੱਸ ਜਾਓ ਰੱਬ ਤੋਂ, ਉਹ ਨਹੀਂ ਜੇ ਰੁੱਸਦਾ ਕਿ ਜੇ ਉਹਨੇ ਮੇਰੇ ਨਾਲ ਇੱਦਾਂ ਕੀਤਾ, ਇੱਦਾਂ ਦਾ ਸਮਾਂ ਲਿਆਇਆ ਤਾਂ ਕੋਈ ਵਧੀਆ ਲਈ ਲਿਆਇਆ ਮੇਰੇ, ਮੇਰਾ ਮਾੜਾ ਨਹੀਂ ਕਰਨਾ ਮੇਰੇ ਗੁਰੂ ਨੇ ਕਦੇ। ਜੇ ਉਹਨੇ ਅੱਜ ਤੱਕ ਨਹੀਂ ਮੇਰਾ ਗਲਤ ਸੋਚਿਆ ਕਦੇ, ਤੇ ਹੁਣ ਕਿਉਂ ਸੋਚੇਗਾ? ਨਾ ਘਬਰਾਇਆ ਕਰੋ, ਇੰਨਾ ਹੌਸਲਾ ਨਹੀਂ ਜੇ ਕਿਸੇ ਨੇ ਦੇਣਾ ਤੁਹਾਨੂੰ। ਦੁਨੀਆ ਤਾਂ ਅੱਗੇ ਲੱਭਦੀ ਹੈ ਕਿ ਕੌਣ ਕਮਜ਼ੋਰ ਆ, ਉਹਨੂੰ ਹੋਰ ਤੋੜ ਦਈਏ। ਇਹ ਸੰਸਾਰ ਨੂੰ ਆਪਣੇ ਜ਼ਖਮ ਦਿਖਾ ਦੋਗੇ ਤਾਂ ਤੁਹਾਨੂੰ ਲੱਗਦਾ ਦਵਾਈ ਲਾਣੀ ਕਿਸੇ ਨੇ? ਕਿਸੇ ਨੇ ਨਹੀਂ ਦਵਾਈ ਲਾਣੀ। ਇਹ ਤਾਂ ਸਗੋਂ ਨੂਨ ਛਿੜਕਣ ਦਾ ਕੰਮ ਕਰਦੀ ਦੁਨੀਆ। ਕਿਸੇ ਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਕਮਜ਼ੋਰ ਪੈ ਚੁੱਕੇ ਹੋ, ਉਹਨਾਂ ਨੇ ਹੋਰ ਕਮਜ਼ੋਰ ਪਾ ਦੇਣਾ ਤੁਹਾਨੂੰ। ਬਾਰ-ਬਾਰ ਗੱਲਾਂ ਸੁਣਾਈ ਜਾਣੀਆਂ, ਤੁਹਾਨੂੰ ਇੰਨਾ ਸੋਚਣ ਤੇ ਮਜਬੂਰ ਕਰ ਦੇਣਾ ਕਿ ਤੁਸੀਂ ਜਿੱਥੇ ਬੈਠੇ ਹੋ ਉਹਦੇ ਨਾਲੋਂ ਵੀ ਥੱਲੇ ਹੋ ਜਾਓਗੇ। ਕਿਉਂਕਿ ਸੋਚਾਂ ਜਦੋਂ ਦਿਮਾਗ ਤੇ ਹਾਵੀ ਹੁੰਦੀਆਂ ਨਾ, ਬੰਦਾ ਫਿਰ ਉੱਠ ਕੇ ਅੱਗੇ ਵੀ ਨਹੀਂ ਜਾਂਦਾ। ਉਹਨੂੰ ਲੱਗਦਾ ਕਿ ਹਨੇਰਾ ਹੀ ਅੱਗੇ, ਭਾਵੇਂ ਅੱਗੇ ਦਰਵਾਜ਼ਾ ਛੱਡ ਕੇ ਰੋਸ਼ਨੀ ਦਾ ਦਰਵਾਜ਼ਾ ਵੀ ਹੋਵੇ, ਪਰ ਉਹ ਪਿੱਛੇ ਬਹਿ ਜਾਂਦਾ ਫਿਰ, ਖਤਮ ਆ ਹੁਣ, ਮੈਂ ਨਹੀਂ ਅੱਗੇ ਵੱਧ ਸਕਦਾ, ਮੈਂ ਤਾਂ ਡਿੱਗ ਕੇ ਬਹਿ ਗਿਆ।
ਰੱਬ ਨੇ ਮੈਨੂੰ ਨਹੀਂ ਬਚਾਇਆ, ਰੱਬ ਨੇ ਕੁਛ ਨਹੀਂ ਕੀਤਾ ਮੇਰੇ ਲਈ। ਹਾਰ ਮੰਨ ਕੇ ਜਦੋਂ ਬਹਿ ਜਾਓਗੇ ਤਾਂ ਫਿਰ ਕੌਣ ਆਏਗਾ ਤੁਹਾਨੂੰ ਫੜਨ? ਘਬਰਾਇਆ ਨਾ ਕਰੋ, ਨਾ ਟੈਨਸ਼ਨ ਲਿਆ ਕਰੋ, ਗੁਰੂ ਮਹਾਰਾਜ ਬੈਠੇ ਤੁਹਾਡੇ ਨਾਲ, ਸਭ ਵਧੀਆ ਹੋਏਗਾ। ਸਬਰ ਕਰਨਾ ਸਿੱਖੋ, ਕੁਛ ਨਹੀਂ ਹੁੰਦਾ। ਔਖੇ ਔਖੇ ਹਾਲਾਤਾਂ 'ਚੋਂ ਤੁਸੀਂ ਅੱਗੇ ਵੀ ਨਿਕਲੇ ਹੋ, ਮਾਲਕ ਨੇ ਉਦੋਂ ਨਹੀਂ ਤੁਹਾਡੀ ਕਦੀ ਬਾਂਹ ਛੱਡੀ, ਮਾਲਕ ਨੇ ਹਰ ਦਮ ਰਾਖੀ ਕੀਤੀ ਤੁਹਾਡੀ। ਜਿਹੜੇ ਕੰਮ ਤੁਹਾਡੇ ਨਹੀਂ ਵੀ ਕਰਮਾਂ 'ਚ ਸੀ, ਮਾਲਕ ਨੇ ਉਹ ਵੀ ਕਰਾ ਕੇ ਦਿਖਾਏ ਹੋਣਗੇ। ਨਾ ਸ਼ੁਕਰੇ ਨਾ ਬਣਿਆ ਕਰੋ। ਉਹ ਬੈਠਾ, ਉਹ ਤੁਹਾਡੀ ਆਪੇ ਲਾਜ ਰੱਖ ਰਿਹਾ, ਇੱਜ਼ਤ ਬਣਾ ਕੇ ਰੱਖ ਰਿਹਾ ਹਰ ਜਗ੍ਹਾ। ਤੁਹਾਨੂੰ ਨਹੀਂ ਕਿਸੇ ਅੱਗੇ ਝੁਕਣ ਦਿੰਦਾ ਮਾਲਕ ਕਿ ਤੂੰ ਤਾਂ ਮੇਰਾ ਬੱਚਾ ਪੁੱਤਰਾ, ਮੈਂ ਤੈਨੂੰ ਕਿੱਥੋਂ ਇਕੱਲਾ ਛੱਡ ਦੂੰ। ਆਪਣੇ ਗੁਰੂ ਤੇ ਭਰੋਸਾ ਰੱਖਣਾ, ਕਦੇ ਨਹੀਂ ਡਰਨਾ। ਭਾਵੇਂ ਮੈਂ ਕਹਿੰਦਾ ਤੂਫਾਨ ਬਹੁਤ ਜ਼ਿਆਦਾ ਆਉਣ ਅੱਗੇ, ਤੁਹਾਡੀ ਬੇੜੀ ਤੂਫਾਨਾਂ 'ਚ ਭਾਵੇਂ ਫਸ ਗਈ ਹੋਵੇ ਪੂਰੀ ਤਰ੍ਹਾਂ, ਪਰ ਤੁਸੀਂ ਤਾਂ ਖੁਸ਼ ਹੋ ਕੇ ਕਹਿਣਾ ਕਿ ਮੇਰਾ ਗੁਰੂ ਜਦੋਂ ਤੱਕ ਬੈਠਾ ਮੈਨੂੰ ਕੋਈ ਕੁਛ ਨਹੀਂ ਕਰ ਸਕਦਾ ਇੱਥੇ। ਫੇਰ ਕਿਹੜੇ ਹਾਲਾਤ ਆਣਗੇ, ਕਿਹੜਾ ਮਾੜਾ ਸਮਾਂ ਤੁਹਾਨੂੰ ਤੋੜ ਜਾਏਗਾ? ਜੋੜਨ ਵਾਲਾ ਤਾਂ ਬੈਠਾ ਨਾ ਜੀ, ਸਾਂਭਿਆ ਉਹਨੇ ਤੇ ਤੁਹਾਨੂੰ ਕੋਈ ਨਹੀਂ ਤੋੜ ਸਕਦਾ। ਇਹ ਗੱਲ ਯਾਦ ਰੱਖਿਆ ਕਰੋ। ਮਹਾਰਾਜ ਜੀ ਨੇ ਬਹੁਤ ਵਧੀਆ ਸੋਚਿਆ ਤੁਹਾਡੇ ਬਾਰੇ। ਇਹ ਰਸਤਾ ਵੀ ਜ਼ਰੂਰ ਨਿਕਲੇਗਾ, ਤੁਸੀਂ ਇਹ ਵੀ ਚੀਜ਼ਾਂ ਜ਼ਰੂਰ ਪਾਰ ਕਰੋਗੇ। ਕਿਸੇ ਨੂੰ ਅੱਜ ਵਿਸ਼ਵਾਸ ਹੋਵੇ ਨਾ ਹੋਵੇ, ਪਰ ਬੜਾ ਸੋਹਣਾ ਸਮਾਂ ਮਾਲਕ ਜ਼ਰੂਰ ਵਿਖਾਏਗਾ ਤੁਹਾਨੂੰ। ਮੈਂ ਕਹਿੰਦਾ ਘਬਰਾਉਣਾ ਹੀ ਨਹੀਂ, ਬਿਲਕੁਲ ਨਹੀਂ ਸੋਚਣਾ ਜ਼ਿਆਦਾ। ਤੁਸੀਂ ਤਾਂ ਪੋਜ਼ਿਟਿਵ ਰਿਹਾ ਕਰੋ ਹਰ ਵਾਰੀ ਕਿ ਮੇਰਾ ਗੁਰੂ ਮੇਰੇ ਲਈ ਸਭ ਕੁਝ ਕਰ ਸਕਦਾ ਤਾਂ ਉਹਨੇ ਕਰਕੇ ਦਿਖਾਣਾ ਹੀ ਹੈ। ਮੈਂ ਤਾਂ ਥੋੜ੍ਹੀਆਂ ਬਹੁਤੀਆਂ ਗੱਲਾਂ ਸੋਚਣ ਆਇਆ ਹੋ ਜੇ ਉਹ ਹੋ ਜੇ, ਮੇਰੇ ਗੁਰੂ ਮਹਾਰਾਜ ਜੀ ਦਾ ਪਲਾਨ ਬਹੁਤ ਵੱਡਾ ਮੇਰੇ ਲਈ, ਉਹਨਾਂ ਦੀ ਪਲੈਨਿੰਗ ਤਾਂ ਬਹੁਤ ਹੀ ਅੱਗੇ ਤੱਕ ਹੈ। ਤੁਸੀਂ ਕੀ ਸੋਚ ਕੇ ਬੈਠੇ ਹੋ ਕਿ ਮੈਂ ਸੌ ਕਦਮ ਪਿੱਛੇ ਹੋ ਗਿਆ ਸਾਰਿਆਂ ਤੋਂ? ਇੱਕ ਪਲ ਦੀ ਕਿਰਪਾ ਮਾਲਕ ਦੀ, ਉਹਨੇ ਤੁਹਾਨੂੰ ਲੱਖਾਂ ਕਦਮ ਅੱਗੇ ਲੈ ਜਾਣਾ। ਆਪ ਵੀ ਹੈਰਾਨ ਹੋ ਜਾਓਗੇ ਤੇ ਦੁਨੀਆ ਵੀ ਹੈਰਾਨ ਹੋ ਜਾਏਗੀ ਕਿ ਇਹ ਬਣਿਆ ਕੀ ਹੈ, ਇਹ ਚਮਤਕਾਰ ਕਿਵੇਂ ਹੋ ਗਿਆ, ਇਨਸਾਨ ਇੰਨੀ ਅੱਗੇ ਕਿੱਦਾਂ ਨਿਕਲ ਗਿਆ। ਜਦੋਂ ਉਹ ਕਰਾਮਾਤ ਕਰਦਾ ਨਾ ਜੀ, ਮੈਂ ਕਹਿੰਦਾ ਕੋਈ ਦੁੱਖ, ਕੋਈ ਹਾਲਾਤ, ਕੁਛ ਵੀ ਵੱਡਾ ਨਹੀਂ ਹੈਗਾ। ਸਭ ਤੋਂ ਵੱਡਾ ਮਾਲਕ ਹੀ ਹੈ ਜੀ।